ਸਤਿ ਸ੍ਰੀ ਅਕਾਲ, Pinda Gill ਡੇਅਰੀ ਫਾਰਮ ਬੂਈਆਂ ਵਾਲੇ ਤੋਂ ਤੁਹਾਡਾ ਸਵਾਗਤ ਆ। ਆਪਣੇ ਕੋਲੇ ਇੱਕ ਦੂਜਾ ਸੂਆ ਝੋਟੀ ਬਹੁਤ ਜ਼ਿਆਦਾ ਚੰਗੀ ਆਈ ਆ। ਕੱਦ ਕਾਠ, ਹਾਈਟ, ਲੈਂਥ ਹੱਦੋਂ ਜ਼ਿਆਦਾ ਵੱਡੀ ਵੀ ਨਹੀਂ ਕਹਿ ਸਕਦੇ ਤੇ ਨਿੱਕੀ ਵੀ ਨਹੀਂ ਕਹਿ ਸਕਦੇ, ਚੰਗੀ ਮਈਆਂ ਜਿੱਡੀ ਮੈਂਹ ਆ। ਨੀਲੀ ਰਾਵੀ ਦੀ ਆ, ਪ੍ਰੋਪਰ ਮਾਰਕਾ, ਪੂਰੀ ਟੌਪਰ ਸੋਹਣੀ ਝੋਟੀ ਸੇਲ ਲਈ ਆ। ਦੂਜਾ ਸੂਆ ਸੂਣ ਵਾਲੀ ਆ, ਦੁੱਧ 15-16 ਕਿਲੋ ਦੀ ਗਾਰੰਟੀ ਵਾਲੀ ਆਈ ਆ। ਬਾਕੀ ਇਹਦਾ ਤੁਸੀਂ ਮੇਨ ਆ ਤੁਸੀਂ ਥਣ ਲੇਵਾ ਵੇਖੋ, ਐਨ ਸਾਫ ਸੁਥਰਾ ਤੇ ਪੱਧਰ, ਪਿੱਛੇ ਨੂੰ ਤੇ ਤਾਂਹ ਤਾਈਂ ਸੂਣਾ ਲੱਗਾ ਪਿਆ ਇਹਦਾ ਲੇਵਾ। ਪੱਕੇ ਹਵਾਨੇ ਦੀ ਆ ਵੀ ਜਿੰਨੇ ਸੂਏ ਆਪਾਂ ਮਰਜ਼ੀ ਚੋ ਲਈਏ, ਇਹਦਾ ਥਣ ਲੇਵਾ ਇਹੋ ਜਿਹਾ ਹੀ ਰਹੂਗਾ ਕਰਮ ਵਾਲੀ ਦਾ। ਨੀਲੀ ਰਾਵੀ ਦੇ ਜਾਨਵਰ ਆਪਣੇ ਕੋਲ ਤਕਰੀਬਨ ਆਉਂਦੇ ਜਾਂਦੇ ਰਹਿੰਦੇ ਆ ਤੇ ਇੱਕ ਦੋ ਪਸ਼ੂ ਖੜੇ ਵੀ ਹੁੰਦੇ ਆ। ਬਾਕੀ ਇਹਦਾ ਤੁਸੀਂ ਆ ਲੇਵਾ ਦੇਖੋ ਕਿੰਨਾ ਸੋਹਣਾ ਤੇ ਸਾਫ ਤੇ ਪਿੱਛੇ ਨੂੰ ਬਹੁਤ ਜ਼ਿਆਦਾ ਚੰਗੀ ਝੋਟੀ ਆ। ਬਾਕੀ ਸੀਲ ਸਾਊ ਆ, ਸ਼ਰੀਫ ਆ ਤੇ ਮਾਰਕਾ ਬਹੁਤਾ ਚੰਗਾ। ਬੱਗੀ ਮੋਛਾ, ਅੱਖਾਂ ਤੁਸੀਂ ਵੇਖ ਲਓ ਜਗਦੀਆਂ ਜਮਾਂ ਦੋਨੇ, ਤੇ ਬਾਡੀ ਨੀਲੀ ਦੀ ਜਿੱਦਾਂ ਆਪਾਂ ਨੂੰ ਚਾਹੀਦੀ ਉਦਾਂ, ਮਧਰੀ ਗੋਡੀ, ਬਹੁਤ ਜ਼ਿਆਦਾ ਸੋਹਣੀ ਆ। ਪਿੰਡ ਆਪਣਾ ਹੈਗਾ ਬੂਈਆਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ ਆ ਤੇ ਤਲਵੰਡੀ ਭਾਈ ਜੀਰਾ, ਫਰੀਦਕੋਟ, ਮੁੱਦਕੀ, ਇਹਨਾਂ ਦੇ ਆਸ-ਪਾਸ ਆਪਣੇ ਸ਼ਹਿਰ ਆ। ਤੇ ਜਦੋਂ ਆਪਾਂ ਤਲਵੰਡੀ ਭਾਈ ਤੋਂ ਖੋਸਾ ਦਲ ਸਿੰਘ ਰੋਡ ਤੇ ਜਾਂਦੇ ਹਾਂ, ਉਦੋਂ ਪਿੰਡ ਆਉਂਦਾ ਬੂਈਆਂ। ਚਾਰੇ ਪੈਰ ਆ, ਐਨ ਅੱਖਾਂ ਤੁਸੀਂ ਵੇਖ ਲਓ ਇਹਦੀਆਂ ਗੁਲਾਬੀ ਬੱਗੀ ਮੁੱਛ, ਬਹੁਤ ਜ਼ਿਆਦਾ ਚੰਗੀ ਆ। ਚਾਹਵਾਨ ਸੱਜਣ ਆਪਣੇ ਨਾਲ ਸੰਪਰਕ ਕਰ ਲਓ।